ਸਵਾਗਤ ਕਰਦੇ ਹਾਂ ਸਾਡੇ ਗਾਈਡ ਸਾਹਿਬ ਦਾ, ਉਹੀ ਨਵਾਂ ਨਵੇਕਲਾ ਚਿਹਰਾ। ਠੀਕ।
ਇਹ ਹੈਗਾ ਨਿਊਜ਼ੀਲੈਂਡ ਦਾ ਨਿੰਬੂ ਪਾਣੀ। ਬਿਆਨ ਤਾਂ ਮੈਂ ਕਰਾਂਗਾ, ਪਹਿਲਾਂ ਤਾਂ ਮੈਨੂੰ ਇਹ ਨਹੀਂ ਪਤਾ ਇਹ ਸਾਲਾ ਪਾਣੀ ਪਾਣੀ ਹੈਗਾ ਕਿ ਨਹੀਂ ਹੈਗਾ। ਮੈਂ ਇਹ ਸਪੈਸ਼ਲ ਇਸ ਕਰਕੇ ਬਣਾਇਆ ਸੀਗਾ ਤਾਂ ਕਿ ਇਸ ਸਾਈਡ ਦੇ ਲੋਕ ਉਸ ਪਾਰ ਜਾ ਸਕਣ।
ਬਿਲਕੁਲ, ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿੰਨੀ ਤਕੜੀ ਜਾਣਕਾਰੀ ਨਿਕਲ ਕੇ ਆਈ ਹੈ ਕਿ ਇਸ ਪਾਰ ਦੇ ਲੋਕ ਇਸ ਪਾਰ ਜਾ ਸਕਣ।
ਦਿਖਾਣਾ ਚਾਹਾਂਗਾ ਤੁਹਾਨੂੰ, ਦੀਵਾਲੀ ਤੇ ਇੱਥੋਂ ਮਿੱਟੀ ਪੱਟੀ ਜਾਂਦੀ ਹੈ, ਚੀਕਣੀ ਮਿੱਟੀ ਮਿਲਦੀ ਹੈ ਇੱਥੋਂ। ਇਹ ਚੀਕਣ ਨੂੰ ਕਹਿਣਾ ਚਾਹਾਂਗਾ, ਚੈੱਕ ਕਰ ਨੀ ਸਾਡਾ ਵਿਊ ਚੈੱਕ ਕਰ, ਕਿੱਦਾਂ ਦਾ ਲੱਗਿਆ ਤੈਨੂੰ ਵਿਊ? ਚੈੱਕ ਕਰ, ਚੈੱਕ ਕਰ, ਚੈੱਕ ਕਰ, ਨਿਊਜ਼ੀਲੈਂਡ ਦੀ ਸੁੰਦਰਿਆ ਚੈੱਕ ਕਰ। ਖੁਦਾਈ ਕਰਾਈ ਜਾਂਦੀ, ਜਿਸ ਕਾਰਨ ਖਦਾਨ 'ਚ ਪਾਣੀ ਆ ਜਾਂਦਾ ਤੇ 160 ਬੰਦਿਆਂ ਦੀ ਜਾਨ ਤੇ ਬਣ ਆਉਂਦੀ ਹੈ। ਪਰ ਸਮੇਂ ਦੀ ਘਾਟ ਦੇ ਕਾਰਨ ਸਾਨੂੰ ਅੱਜ ਦਾ ਪ੍ਰੋਗਰਾਮ ਇੱਥੇ ਰੋਕਣਾ ਪੈ ਰਿਹਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। NZ Vehlad Production 'ਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਤੇ ਅੱਜ ਨਿਕਲੇ ਹਾਂ ਇੱਕ ਨਵੇਂ ਸਫ਼ਰ ਤੇ, ਤੇ ਇੱਕ ਨਵੇਂ ਸ਼ਖਸ ਦੇ ਨਾਲ। ਉਹ ਕੋਈ ਜਾਣ ਪਹਿਚਾਣ ਦਾ ਮੁਹਤਾਜ ਤਾਂ ਨਹੀਂ ਹੈ, ਮੁਹਤਾਜ ਵੀ ਕਿਵੇਂ ਹੋ ਸਕਦਾ, ਕਿਉਂਕਿ ਉਸਨੇ ਹਾਲੇ ਤੱਕ ਕੁਛ ਐਡਾ ਵੱਡਾ ਕੀਤਾ ਹੀ ਨਹੀਂ, ਪਰ ਆਉਣ ਵਾਲੇ ਦਿਨਾਂ 'ਚ ਸਾਨੂੰ ਪੂਰੀ ਉਮੀਦ ਆ ਕਿ ਇਹ ਸ਼ਖਸ ਕੁਛ ਨਾ ਕੁਛ ਜ਼ਿੰਦਗੀ 'ਚ ਜ਼ਰੂਰ ਹਾਸਲ ਕਰੂਗਾ। ਸੋ ਸਵਾਗਤ ਕਰਦੇ ਹਾਂ ਸਾਡੇ ਗਾਈਡ ਸਾਹਿਬ ਦਾ, ਉਹੀ ਨਵਾਂ ਨਵੇਕਲਾ ਚਿਹਰਾ। ਠੀਕ ਠਾਕ ਜੀ, ਹੋਰ ਠੀਕ ਠਾਕ ਹੋਈ? ਸਿਹਤਾਂ ਠੀਕ ਹੈ ਜੀ?
ਸਿਹਤਾਂ ਸਭ ਵਧੀਆ ਹੈ।
ਹਾਂਜੀ, ਪਹਿਲਾਂ ਦਰਸ਼ਕਾਂ ਨੂੰ।
ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ। ਹੋਰ ਸਭ ਕੈਸੇ ਹੋ ਸਭ ਆਪ ਲੋਗ?
ਠੀਕ ਹੈ। ਤੇ ਅੱਜ ਹਾਂਜੀ ਜਿਸ ਜਗ੍ਹਾ ਤੇ ਅਸੀਂ ਪਹੁੰਚੇ ਹਾਂ ਜੀ, ਇਸ ਦੇ ਬਾਰੇ ਅਸੀਂ ਤੁਹਾਡੇ ਤੋਂ ਥੋੜੀ ਜਾਣਕਾਰੀ, ਉਸ ਤੋਂ ਪਹਿਲਾਂ ਅਸੀਂ ਜੇ ਥੋੜਾ ਦਰਸ਼ਕਾਂ ਨੂੰ ਸਾਡੇ ਗਾਈਡ ਸਾਹਿਬ ਬਾਰੇ ਜਾਣਕਾਰੀ ਦੇ ਦਈਏ ਤਾਂ ਉਹ ਬਿਹਤਰ ਹੋਊਗਾ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਨਵੀਂ ਲੁੱਕ 'ਚ, ਪਿਛਲੀ ਵੀਡੀਓ 'ਚ ਤੁਸੀਂ ਕੁਝ ਹੋਰ ਤਰ੍ਹਾਂ ਦੇਖਿਆ ਸੀਗਾ ਤੇ ਪਰ ਇਸ ਵਾਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਲੁੱਕ। ਪਹਿਲਾਂ ਹੇਅਰ ਕੱਟ ਦਿਖਾ ਦਿੱਤਾ ਜਾਵੇ, ਕਿਉਂਕਿ ਇਹ ਸਭ ਜੋ ਕੋਈ ਐਕਸਪਰਟ ਦੁਆਰਾ ਨਹੀਂ ਗੇ, ਇਹ ਸਭ ਸਾਡੇ ਦੁਆਰਾ ਹੀ। ਕੈਮਰਾਮੈਨ ਨੂੰ ਥੋੜਾ ਗੁਜ਼ਾਰਿਸ਼ ਕਰੂੰਗਾ ਕਿ ਨਜ਼ਦੀਕ ਆ ਕੇ ਥੋੜਾ ਹੇਅਰ ਕੱਟ ਦਿਖਾ ਦਿੱਤਾ ਜਾਵੇ ਜ਼ਰੂਰ। ਦੇਖ ਸਕਦੇ ਹੋ ਤੁਸੀਂ ਕਿੰਨਾ ਅੱਛਾ। ਤੇ ਇਸ ਦੇ ਨਾਲ ਨਾਲ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ, ਕੋਈ ਹੇਅਰ ਕੱਟ, ਕੋਈ ਬੀਅਰਡ ਕੱਟ ਪਾਉਣਾ ਹੋਵੇ ਤਾਂ ਜ਼ਰੂਰ ਸਾਡੇ ਕੋਲ ਆ ਕੇ ਵਿਜ਼ਿਟ ਕਰ ਸਕਦੇ ਹੋ। ਤੇ ਹੁਣ ਜ਼ਿਆਦਾ ਨਾ ਗੱਲਾਂ ਕਰਦੇ ਹੋਏ ਸਾਨੂੰ ਤੁਸੀਂ ਥੋੜਾ ਇਸ ਦੇ ਬਾਰੇ ਜਾਣਕਾਰੀ ਦਿਓ। ਇਹ ਜੋ ਤੁਸੀਂ ਦੇਖ ਰਹੇ ਹੋ ਸਟੈਚੂ, ਤੇ ਕਿੱਦਾਂ ਇਹ ਬੰਦਾ ਨਾ ਉਹ ਸ਼ਵਲ ਵਗੈਰਾ ਜੋ ਵੀ ਆ ਉਹ ਲੈ ਕੇ ਖੜਾ ਹੈਗਾ, ਤੇ ਇਸ ਦੇ ਬਾਰੇ ਸਾਨੂੰ ਥੋੜੀ ਜਾਣਕਾਰੀ ਦਿੱਤੀ ਜਾਵੇ।
ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਸ ਬੰਦੇ ਦਾ ਨਾਮ ਹੈਗਾ ਹੈ ਵਾਲ ਡਿਬਲ।
ਓਕੇ ਜੀ।
ਤੇ ਪਹਿਲੇ ਇਨਸਾਨ ਸੀਗੇ ਜਿਨ੍ਹਾਂ ਨੇ ਪਲੇਨਿੰਗ, ਮਤਲਬ ਜਿਹੜੇ ਪਹਾੜ ਸੀਗੇ ਉਹਨਾਂ ਨੂੰ ਪਲੇਨ ਕਰਨਾ ਸ਼ੁਰੂ ਕੀਤਾ ਸੀ। ਇੱਥੇ ਫਲੱਡ ਵਗੈਰਾ ਬਹੁਤ ਆਉਂਦੇ ਸੀਗੇ।
ਠੀਕ ਹੈ ਜੀ।
ਤੇ ਲੈਂਡ ਡਿਸਟਰੋਏ ਹੋ ਜਾਂਦਾ ਸੀ, ਤੇ ਉਹਦੇ ਵਾਸਤੇ ਇਹਨਾਂ ਨੇ ਡਰੇਨੇਜ ਸਿਸਟਮ ਵਗੈਰਾ ਸਭ ਕੁਝ ਲਾਂਚ ਕੀਤਾ ਸੀ ਨਿਊਜ਼ੀਲੈਂਡ 'ਚ। ਓਕੇ। ਤੇ ਉਸ ਦੀ ਯਾਦ 'ਚ ਇਹਨਾਂ ਦੀ ਇੱਥੇ ਪ੍ਰਤਿਮਾ ਲਗਾਈ ਗਈ ਹੈ ਤੇ ਪਾਰਕ ਇਹਨਾਂ ਦੇ ਨਾਂ ਤੇ ਹੀ ਬਣਿਆ ਹੋਇਆ ਹੈ ਇੱਥੇ।
ਠੀਕ, ਠੀਕ, ਬਿਲਕੁਲ, ਬਿਲਕੁਲ ਸਹੀ ਹੈ। ਬਿਲਕੁਲ ਸਟੀਕ ਜਾਣਕਾਰੀ ਸਾਡੇ ਗਾਈਡ ਸਾਹਿਬ ਸਾਨੂੰ ਹਰ ਵਾਰ ਮੁਹੱਈਆ ਕਰਵਾਉਂਦੇ ਨੇ। ਜਿਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਬੰਦਾ ਕਿੱਦਾਂ ਕਹੀ ਦੇ ਨਾਲ ਪੱਥਰਾਂ ਨੂੰ ਪਾੜ ਰਿਹਾ। ਇਹਦੇ ਤੋਂ ਅਸੀਂ ਇਹ ਵੀ ਅੰਦਾਜ਼ਾ ਲਾ ਸਕਦੇ ਹਾਂ ਕਿ ਨਿਊਜ਼ੀਲੈਂਡ ਵਾਸੀਆਂ 'ਚ ਇੰਨਾ ਜਜ਼ਬਾ ਗਾ ਕਿ ਪੱਥਰਾਂ ਨੂੰ ਵੀ ਕਹੀ ਦੇ ਨਾਲ ਪਾੜ ਦਿੰਦੇ ਆ। ਇਸ ਤੋਂ ਅਸੀਂ ਇਹ ਜਾਣਕਾਰੀ ਹਾਸਲ ਕਰ ਸਕਦੇ ਹਾਂ। ਤੇ ਅੱਜ ਦੇ ਸਫ਼ਰ 'ਚ ਤੁਹਾਨੂੰ ਲੈ ਕੇ ਚੱਲਦੇ ਹਾਂ ਥੋੜ੍ਹਾ ਅੱਗੇ, ਕੁਝ ਨਵੀਂ ਕਲਾਕ੍ਰਿਤੀਆਂ ਦਿਖਾਉਂਦੇ ਹਾਂ ਜੋ ਕਿ ਨਿਊਜ਼ੀਲੈਂਡ ਦੇ ਆਪਣੀ ਬੁੱਕਲ ਦੇ ਵਿੱਚ ਸਮਾਈਆਂ ਹੋਈਆਂ ਨੇ, ਤੇ ਉਹ ਤੁਹਾਨੂੰ ਕੁਝ ਕੁ ਨਵੇਂ ਦ੍ਰਿਸ਼ ਦਿਖਾਉਣ ਜਾ ਰਹੇ ਹਾਂ। ਆ ਜਾਓ ਫਿਰ। ਹਾਂਜੀ।
ਭਾਈ, ਲੈਮਨ ਐਂਡ ਪਾਇਰੋਆ।
To our vlog.
ਪਾਇਰੋਆ ਇਹਦਾ ਨਾਮ।
ਹੁਣ ਅਸੀਂ ਪਹੁੰਚੇ ਹਾਂ, ਇੱਕ ਉਹ ਜਗ੍ਹਾ ਤੇ ਪਹੁੰਚੇ ਹਾਂ।
ਨਾ ਇਹ ਅਗਰ
ਕੁਛ ਤੁਹਾਨੂੰ ਵਿਲੱਖਣ ਚੀਜ਼ ਦਿਖਾਵਾਂਗੇ ਤੇ ਉਹਦੇ ਬਾਰੇ ਸਟੀਕ ਜਾਣਕਾਰੀ ਪਾਵਾਂਗੇ ਸਾਡੇ ਸਾਥੀ ਸਹਿਯੋਗੀ
ਹੋਰ ਜੀ।
ਜਿਨ੍ਹਾਂ ਨੂੰ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਉਹਨਾਂ ਤੋਂ। ਹਾਂਜੀ, ਅਸੀਂ ਜਿੱਥੇ ਪਹੁੰਚੇ ਹਾਂ ਜੀ, ਇਸ ਜਗ੍ਹਾ ਦੇ ਬਾਰੇ ਜੋ ਇੰਨੀ ਵੱਡੀ ਬੋਤਲ ਬਣਾਈ ਗਈ ਹੈ, ਇਸ ਦੇ ਬਾਰੇ ਸਾਨੂੰ ਕੋਈ ਥੋੜ੍ਹੀ ਬਹੁਤੀ ਜਾਣਕਾਰੀ।
ਜਾਣਕਾਰੀ ਮੈਂ ਦੇਣਾ ਚਾਹਾਂਗਾ ਜੀ। ਇਹ ਹੈਗਾ ਨਿਊਜ਼ੀਲੈਂਡ ਦਾ ਨਿੰਬੂ ਪਾਣੀ, ਜਿਹਦਾ ਨਾਮ ਦਿੱਤਾ ਗਿਆ ਨਿਊਜ਼ੀਲੈਂਡ 'ਚ ਲੈਮਨ ਐਂਡ ਪਾਇਰੋਆ। ਤੇ ਲੈਮਨ ਨਿੰਬੂ ਪਾਣੀ ਆਪਾਂ ਥੋੜ੍ਹੀ ਦੇਰ ਪਹਿਲੇ ਤੁਹਾਨੂੰ ਮਾਲੀ ਸਾਹਿਬ ਦਿਖਾਏ ਸੀਗੇ, ਪੌਲ ਡਿਬਲ। ਇਹ ਨਿੰਬੂ ਪਾਣੀ ਉਹ ਪੀਂਦੇ ਸੀਗੇ ਆਪਣੇ ਕੰਮ ਤੋਂ ਬਾਅਦ। ਇਹ ਬਹੁਤ ਹੀ ਐਨਰਜੈਟਿਕ ਨਿੰਬੂ ਪਾਣੀ ਹੈ, ਜਿਹੜਾ ਕੰਮ ਕਰਨ ਦੀ ਪੂਰੀ ਸ਼ਕਤੀ ਪ੍ਰਦਾਨ ਕਰਦਾ ਹੈ ਜੀ। ਇਹੀ ਇਸ ਨਿੰਬੂ ਪਾਣੀ ਦੀ ਖਾਸੀਅਤ ਹੈਗੀ।
ਦੇਖੋ, ਬਿਲਕੁਲ ਮੈਂ ਗਾਈਡ ਸਾਹਿਬ ਨਾਲ ਬਿਲਕੁਲ ਸਹਿਮਤ ਹਾਂ, ਕਿਉਂਕਿ ਬਿਲਕੁਲ ਸਟੀਕ ਜਾਣਕਾਰੀ ਦਿੱਤੀ ਇਹਨਾਂ ਨੇ, ਕਿਉਂਕਿ ਇੰਨਾ ਵਧੀਆ ਪਾਣੀ ਵਗੈਰਾ ਜੋ ਵੀ ਹੈ, ਜੋ ਇਹ ਪੀ ਕੇ, ਜਿੱਦਾਂ ਕਿ ਅਸੀਂ ਤੁਹਾਨੂੰ ਦਿਖਾਇਆ ਸੀ ਬੰਦਾ ਕਿੱਦਾਂ ਪੱਥਰਾਂ ਨੂੰ ਪਾੜ ਰਿਹਾ, ਤਾਂ ਮੇਰੇ ਹਿਸਾਬ ਨਾਲ ਇਸ ਕਰਕੇ ਹੀ ਪੋਸੀਬਲ ਹੋਊਗਾ ਇਹ। ਤੇ ਸੋ ਹੁਣ ਚੱਲਦੇ ਹਾਂ ਥੋੜ੍ਹਾ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਇੱਕ ਬਿਲਕੁਲ ਆਪਣੀ ਜੋ ਅੱਜ ਦੀ ਡੈਸਟੀਨੇਸ਼ਨ ਆ, ਉੱਥੇ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਦਾ ਵਿਊ। ਹਾਂਜੀ, ਅੱਜ ਦੇ ਸਫ਼ਰ ਦੀ ਉਸ ਡੈਸਟੀਨੇਸ਼ਨ ਤੇ ਅਸੀਂ ਪਹੁੰਚ ਚੁੱਕੇ ਹਾਂ, ਜਿਸ ਨੂੰ ਦਿਖਾਉਣ ਲਈ ਅਸੀਂ ਤੁਹਾਨੂੰ ਸਵੇਰ ਤੋਂ ਚੱਲੇ ਹੋਏ ਸੀ। ਤੇ ਨਾਲ ਦੀ ਨਾਲ ਇਹ ਅਸੀਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਗਾਈਡ ਸਾਹਿਬ ਨੂੰ ਅਸੀਂ ਜ਼ਰੂਰ ਨਾਲ ਲੈ ਕੇ ਆਏ ਹਾਂ, ਪਰ ਇਹਨਾਂ ਨੇ ਸਮੇਂ ਚੋਂ ਸਮਾਂ ਬਹੁਤ ਮੁਸ਼ਕਲ ਨਾਲ ਕੱਢਿਆ ਹੋਇਆ ਹੈ, ਕਿਉਂਕਿ ਇਹ ਬਹੁਤ ਬਿਜ਼ੀ ਰਹਿੰਦੇ ਆ।
5 ਦਿਨ ਕੰਮ ਨਹੀਂ ਜਾਂਦੇ ਇਹ, 2 ਦਿਨ ਵਿਹਲੇ ਰਹਿੰਦੇ ਆ, ਮਤਲਬ ਕਿ ਸੱਤੋਂ ਦੇ ਸੱਤੋਂ ਦਿਨ ਇਹ ਬਿਜ਼ੀ ਰਹਿੰਦੇ ਆ ਗਾਈਡ ਸਾਹਿਬ। ਹਾਂਜੀ, ਕੀ ਹਾਲ ਚਾਲ ਹੈ ਦੋਸਤੋ?
ਬਹੁਤ ਧੰਨਵਾਦ ਤੁਹਾਡਾ NZ Vehlad Production ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਨੂੰ ਇਹਨਾਂ ਨੇ ਆਪਣਾ ਟੂਰ ਗਾਈਡ ਬਣਾਇਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਤੇ ਆਪਣੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ।
ਹਾਂਜੀ, ਠੀਕ ਹੈ ਜੀ।
ਤੇ ਆਪਣੇ ਕੈਮਰਾਮੈਨ ਸ਼ਿਵ ਕੁਮਾਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਪਹਿਲਾਂ ਜੀ ਆਇਆਂ ਨੂੰ ਆਖਦੇ ਹਾਂ ਤੁਹਾਡਾ ਡੈਸਟੀਨੇਸ਼ਨ ਤੇ ਸਾਡੇ ਨਾਲ ਸਾਥ ਦੇਣ ਲਈ, ਪਹੁੰਚਣ ਲਈ। ਤੇ ਜਿੱਦਾਂ ਕਿ ਤੁਸੀਂ ਇਹ ਦੇਖ ਰਹੇ ਹੋ, ਇਹ ਵਿਊ ਬਹੁਤ, ਮੈਂ ਕਹਿੰਦਾ ਕਿ ਵਿਲੱਖਣ ਆ, ਹਨਾ?
ਹਾਂਜੀ।
ਜਿੱਦਾਂ ਸਾਰੇ ਦਰਸ਼ਕ ਵੀ ਦੇਖ ਰਹੇ ਆ ਕਿੱਦਾਂ ਇਹ ਸਮੁੰਦਰ ਦੀਆਂ ਲਹਿਰਾਂ ਪੱਥਰਾਂ 'ਚ ਵੱਜ ਵੱਜ ਕੀ ਕੁਝ ਬਿਆਨ ਕਰ ਰਹੀਆਂ ਨੇ, ਇਹਦੇ ਬਾਰੇ ਸਾਨੂੰ ਕੁਝ ਦੱਸੋ ਥੋੜਾ ਜਿਹਾ।
ਬਿਆਨ ਤਾਂ ਮੈਂ ਕਰਾਂਗਾ, ਪਹਿਲਾਂ ਤਾਂ ਮੈਨੂੰ ਇਹ ਨਹੀਂ ਪਤਾ ਇਹ ਸਾਲਾ ਪਾਣੀ ਪਾਣੀ ਹੈਗਾ ਕਿ ਨਹੀਂ ਹੈਗਾ। ਮੈਂ ਤਾਂ ਗਾਈਡ ਬਣ ਚੁੱਕਿਆ ਹਾਂ, ਪਰ ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਪਾਣੀ ਹਰਾ ਹੈ ਜਾਂ ਕਾਲਾ ਹੈ। ਇਹ ਦੇਖੋ।
ਹਾਂ, ਇਹ ਤੁਸੀਂ ਜ਼ਰੂਰ ਦੇਖ ਸਕਦੇ ਹੋ। ਇਸ ਸਮੇਂ ਇਹ ਸਵਾਲ ਜ਼ਰੂਰ ਪੈਦਾ ਹੋ ਰਿਹਾ ਹੈ, ਇਹ ਪਾਣੀ ਹਰਾ ਹੈ ਜਾਂ ਕਾਲਾ ਹੈ? ਕੈਮਰਾਮੈਨ ਨੂੰ ਮੈਂ ਗੁਜ਼ਾਰਿਸ਼ ਕਰਦਾ, ਥੋੜਾ ਨਜ਼ਦੀਕ ਆ ਕੇ ਦਿਖਾਇਆ ਜਾਵੇ ਦਰਸ਼ਕਾਂ ਨੂੰ ਵੀ ਅਸੀਂ ਪੁੱਛਣਾ ਚਾਹੁੰਦੇ ਹਾਂ, ਇਹ ਪਾਣੀ ਹਰਾ ਜਾਂ ਕਾਲਾ, ਕਿਉਂਕਿ ਪਿਛਲੀ ਵੀਡੀਓ 'ਚ ਅਸੀਂ ਦੇਖਿਆ ਸੀ ਕਿ ਹਰਾ ਪਾਣੀ ਦੇਖਿਆ ਸੀਗਾ, ਕਾਲਾ ਨਹੀਂ, ਹਰਾ ਪਾਣੀ ਦੇਖਿਆ, ਪਰ ਇਸ ਟਾਈਮ ਸਾਨੂੰ ਬਿਲਕੁਲ ਵੀ ਸਮਝ ਨਹੀਂ ਆ ਰਹੀ, ਨਾ ਮੈਨੂੰ ਨਾ ਮੇਰੇ ਗਾਈਡ ਸਾਹਿਬ ਨੂੰ, ਕਿ ਇਹ ਪਾਣੀ कौन सा है। और बताओ हमको इस जगह के बारे में।
ਇਸ ਜਗ੍ਹਾ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇੱਥੇ ਟਰੈਕ ਹੈਗਾ ਜੀ, ਆਪਾਂ ਹੁਣ ਉਹ ਪਹਾੜੀ ਚੜ੍ਹਾਂਗੇ ਤੇ ਤੁਹਾਨੂੰ ਉਸ ਪਹਾੜੀ ਦੇ ਬਾਰੇ ਚੜ੍ਹਦੇ ਚੜ੍ਹਦੇ ਹੋਏ ਸਾਰੀ ਚੀਜ਼ ਨੂੰ ਐਕਸਪਲੇਨ ਕਰਾਂਗੇ।
ਹਾਂ ਜੀ ਹਾਂ, ਤੇ ਜੋ ਵੀ ਇਸ ਜਗ੍ਹਾ ਤੇ ਅਸੀਂ ਪਹੁੰਚੇ ਹਾਂ, ਉਹ ਸਾਰੀ ਅਸੀਂ ਐਕਸਪਲੋਰ ਕਰਾਂਗੇ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਦਾਂਗਾ ਕਿ ਸਾਡੇ ਨਾਲ ਨਾਲ ਚੱਲਦੇ ਰਹੋ ਤੇ ਗਾਈਡ ਸਾਹਿਬ ਥੋੜਾ ਪਿੱਛੇ ਰਹਿ ਜਾਂਦੇ ਨੇ ਕਿਉਂਕਿ छोटे होते हुए इनको मम्मी ने बोर्नवीटा नहीं पिलाया, इसलिए थोड़ा दिमाग भी इनका छोटा ही रह गया कद के साथ साथ।
ਛੋਟੀਆਂ ਲੱਤਾਂ।
और दर्शकों को मैं बताना चाहता हूँ कि साथ साथ चले चलो। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਇਹ ਉਹ ਜਗ੍ਹਾ ਦਾ ਸਾਰਾ ਮੈਪ ਆ ਜੋ ਅੱਜ ਅਸੀਂ ਐਕਸਪਲੋਰ ਕਰਨ ਜਾ ਰਹੇ ਹਾਂ। ਤੇ ਇਹਦੇ ਬਾਰੇ ਤੁਸੀਂ ਯਕੀਨ ਨਹੀਂ ਮੰਨਣਾ ਕਿ ਸਾਡੇ ਗਾਈਡ ਸਾਹਿਬ ਨੇ ਇੰਨੀ ਕੁ ਬਰੀਕੀ ਨਾਲ ਸਟੱਡੀ ਕੀਤੀ ਹੋਈ ਹੈ ਨਾ, ਸਟੱਡੀ ਕਰ ਕਰ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਸ਼ਕਲ ਵੀ ਕਿੱਦਾਂ ਬਿਲਕੁਲ ਇੱਕ ਨਵ ਜੰਮੇ ਚੂਚੇ ਦੇ ਵਾਂਗ ਨਿਕਲ ਚੁੱਕੀ ਹੈਗੀ। ਤੁਸੀਂ ਦੇਖ ਸਕਦੇ ਹੋ, ਕਿਰਪਾ ਕਰਕੇ ਇਸ ਨੂੰ ਵਾਪਸ ਲਿੱਤਾ ਜਾ। ਤੇ ਇਹਦੇ ਕਰਕੇ ਥੋੜਾ ਗਾਈਡ ਸਾਹਿਬ ਦੀ ਸਿਹਤ ਤੇ ਬਹੁਤ ਪ੍ਰਭਾਵ ਪਿਆ ਹੈਗਾ, ਹਨਾ। ਤੇ ਹੁਣ ਸਾਨੂੰ ਐਕਸਪਲੋਰ ਕਰਨਗੇ ਗਾਈਡ ਸਾਹਿਬ। ਜੇ ਅਸੀਂ ਹੁਣ ਇੱਥੇ ਪੁੱਛਣ ਬਹਿ ਗਏ ਸਾਰਾ ਕੁਝ ਗਾਈਡ ਸਾਹਿਬ ਤੋਂ, ਤਾਂ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਸਿਰੇ ਤੱਕ ਅਸੀਂ ਲੈ ਕੇ ਜਾ ਪਾਵਾਂਗੇ। ਠੀਕ ਹੈ ਜੀ, ਚਲੋ ਆ ਜਾਓ ਫਿਰ।
ਹੁਣ ਅਸੀਂ ਸਾਡੇ ਗਾਈਡ ਸਾਹਿਬ ਨੂੰ ਇਸ ਪੁਲ ਦੇ ਬਾਰੇ ਥੋੜ੍ਹੀ ਜਾਣਕਾਰੀ ਅਸੀਂ ਪ੍ਰਾਪਤ ਕਰਨਾ ਚਾਹਾਂਗੇ ਕਿ ਇਹ ਕਦੋਂ ਬਣਿਆ ਤੇ ਕਿਸ ਕਾਰਨ ਬਣਿਆ ਤੇ ਇਹਦਾ ਕੀ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਖਾਸ ਰੀਜ਼ਨ ਕੀ ਸੀਗਾ ਇਸ ਪੁਲ ਦਾ, ਸਾਨੂੰ ਥੋੜ੍ਹੀ ਵਿਸਥਾਰ ਪੂਰਵਕ ਜਾਣਕਾਰੀ ਦਿੱਤੀ ਜਾਵੇ।
ਜੀ, ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਇਹਦਾ ਨਾਮ ਹੈਗਾ ਲਕਸ਼ਮਣ ਝੂਲਾ। ਇਹ ਹੈ ਨਿਊਜ਼ੀਲੈਂਡ ਦਾ ਲਕਸ਼ਮਣ ਝੂਲਾ। ਇਹ ਸਪੈਸ਼ਲ ਇਸ ਕਰਕੇ ਬਣਾਇਆ ਸੀਗਾ ਤਾਂ ਕਿ ਇਸ ਸਾਈਡ ਦੇ ਲੋਕ ਉਸ ਪਾਰ ਜਾ ਸਕਣ।
ਬਿਲਕੁਲ, ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿੰਨੀ ਤਕੜੀ ਜਾਣਕਾਰੀ ਨਿਕਲ ਕੇ ਆਈ ਹੈ ਕਿ ਇਸ ਪਾਰ ਦੇ ਲੋਕ ਇਸ ਪਾਰ ਜਾ ਸਕਣ, ਇਸ ਲਈ ਇਹ ਪੁਲ ਬਣਾਇਆ ਗਿਆ। ਤੇ ਮੈਂ ਸਾਡੇ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇਹ ਯੋ ਯੋ ਵਾਲਾ ਸਾਈਨ ਜ਼ਰੂਰ ਜ਼ਰੂਰ ਦਿਖਾ ਦਿੱਤਾ ਜਾਵੇ। ਕਹਿੰਦੇ ਨੇ ਕਿ ਜੋ ਹਨੀ ਸਿੰਘ ਨੇ ਯੋ ਯੋ ਦਾ ਇਸ ਤਰ੍ਹਾਂ ਦਾ ਕੁਝ ਸਿੰਬਲ ਸਟਾਰਟ ਕੀਤਾ ਸੀ ਕਿ ਉਹ ਵੀ ਇਸ ਜਗ੍ਹਾ ਤੋਂ ਉਸ ਦੇ ਕੋਲ ਉਤਪੰਨ ਹੋਇਆ ਸੀਗਾ। ਆ ਜਾਓ ਫਿਰ। ਹਾਂਜੀ, ਚੱਲਦੇ ਚੱਲਦੇ ਸਾਨੂੰ ਰਸਤੇ 'ਚ ਕੁਛ ਨਜ਼ਰ ਆਇਆ ਜੋ ਕਿ ਪੁਰਾਣੀ ਕਹਿ ਸਕਦੇ ਹਾਂ ਕਿ ਅੰਗਰੇਜ਼ਾਂ ਵੇਲੇ ਦੀ ਤਸਵੀਰ ਇਹ ਤੁਹਾਡੇ ਸਾਹਮਣੇ ਤੁਸੀਂ ਆਪਣੀ ਸਕਰੀਨ ਤੇ ਦੇਖ ਪਾ ਰਹੇ ਹੋ। ਤੇ ਇਹਦੇ ਬਾਰੇ ਵੀ ਅਸੀਂ ਸਾਡੇ ਗਾਈਡ ਸਾਹਿਬ ਨੂੰ, ਜੋ ਕਿ ਹਰ ਇੱਕ ਜਾਣਕਾਰੀ ਦੇ ਮੁਹਤਾਜ ਨੇ, ਉਹਨਾਂ ਨੂੰ ਇਸ ਬਾਰੇ ਅਸੀਂ ਪੁੱਛਣਾ ਚਾਹੁੰਦੇ ਹਾਂਗੇ ਤੇ ਇਸ ਦੇ ਬਾਰੇ ਸਾਨੂੰ ਥੋੜ੍ਹਾ ਇਸ ਚੱਕਰ ਬਾਰੇ ਦੱਸਿਆ ਜਾਵੇ।
ਮੈਂ ਇਸ ਬਾਰੇ ਦੱਸਣਾ ਚਾਹਾਂਗਾ ਤੁਹਾਨੂੰ, ਇਹ ਹੈਗੀ ਆਟਾ ਚੱਕੀ, ਜਿਹੜੀ ਪਾਣੀ ਨਾਲ ਚੱਲਦੀ ਹੁੰਦੀ ਸੀ, ਉਹਦਾ ਵੀਲ ਹੈਗਾ। ਇੱਥੇ ਆਟਾ ਪੀਸਿਆ ਜਾਂਦਾ ਸੀ। ਮੈਂ ਤੁਹਾਨੂੰ ਦਿਖਾਣਾ ਚਾਹਾਂਗਾ, ਥੱਲੇ ਪਾਣੀ ਹੈਗਾ ਜੀ, ਇੱਥੇ ਮਿਲ ਲੱਗੀ ਹੋਈ ਸੀ ਤੇ ਜਿੱਥੇ ਆਟਾ ਬਣਾਇਆ ਜਾਂਦਾ ਸੀ।
ਆਟਾ ਬਣਾਇਆ ਜਾਂਦਾ ਸੀ, ਬਿਲਕੁਲ। ਕਿੱਡੀ ਵੱਡੀ ਤੁਸੀਂ ਜਾਣਕਾਰੀ ਪ੍ਰਾਪਤ ਕੀਤੀ ਹੈ ਇਸ ਸਮੇਂ। ਹਾਂਜੀ, ਤੁਸੀਂ ਦੇਖ ਪਾ ਰਹੇ ਹੋ ਪੂਰੀਆਂ ਚਾਰੋਂ ਦਿਸ਼ਾਵਾਂ ਤੇ ਇਹ ਪੁਲ ਕਿੱਦਾਂ ਹਿੱਲ ਰਿਹਾ। ਸਾਡੇ ਗਾਈਡ ਸਾਹਿਬ ਥੋੜ੍ਹਾ ਮੇਰੇ ਹਿਸਾਬ ਨਾਲ ਜਿੱਦਾਂ ਪੁਲ ਹਿੱਲ ਰਿਹਾ, ਉਦਾਂ ਇਹ ਵੀ ਮੈਨੂੰ ਲੱਗਦਾ ਹਿੱਲ ਕੇ ਲੱਗਦੇ ਆ ਗਾਈਡ ਸਾਹਿਬ ਵੀ। ਤੇ ਇਹਨਾਂ ਦੇ ਬਾਰੇ ਅਸੀਂ ਇਹ ਪੁਲ ਦੇ ਬਾਰੇ ਥੋੜ੍ਹੀ ਜਾਣਕਾਰੀ ਲਵਾਂਗੇ ਤੇ ਨਾਲ ਨਾਲ ਅਸੀਂ ਥੋੜ੍ਹਾ ਚੱਲਦੇ ਰਵਾਂਗੇ। ਹਾਂਜੀ ਗਾਈਡ ਸਾਹਿਬ, ਸਾਨੂੰ
ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ ਪੁਲ ਇਸ ਲਈ ਬਣਾਇਆ ਸੀ ਤਾਂ ਕਿ ਖਦਾਨ ਨੂੰ ਜੋੜਿਆ ਜਾ ਸਕੇ ਬਾਹਰ ਦੇ।
ਹਾਂ ਜੀ ਹਾਂ, ਐਕਸਕਲੂਸਿਵ ਜਾਣਕਾਰੀ ਨਿਕਲ ਕੇ ਆਈ ਹੈ, ਖਦਾਨ ਨੂੰ ਜੋੜਿਆ ਜਾਵੇ, ਉਸ ਲਈ ਇਹ ਪੁਲ ਬਣਾਇਆ ਗਿਆ ਸੀ। ਆ ਜਾਓ ਫਿਰ, ਅਗਲੀ ਜਾਣਕਾਰੀ ਅਸੀਂ ਲੈਣੀ ਹੈ ਸਾਡੇ ਗਾਈਡ ਸਾਹਿਬ ਤੋਂ। ਨਾਲ ਦੀ ਨਾਲ ਕੈਮਰਾਮੈਨ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਥੋੜ੍ਹਾ ਇੱਧਰ ਵੀ ਕੈਮਰੇ ਨੂੰ ਘੁਮਾ ਦਿੱਤਾ ਜਾਵੇ ਕਿ ਚਾਰੋਂ ਤਰਫ ਦਾ ਵਿਊ ਲਿਆ ਜਾਵੇ।
ਇਹ ਹੁਣ ਤੁਹਾਨੂੰ ਦਿਖਾਣਾ ਚਾਹਾਂਗਾ, ਖਦਾਨ ਦਾ ਰਸਤਾ ਸ਼ੁਰੂ ਹੋ ਚੁੱਕਿਆ ਹੈ ਤੇ ਹੁਣ ਆਪਾਂ ਖਦਾਨ ਵੱਲ ਨੂੰ ਜਾਣਾ ਸ਼ੁਰੂ ਕਰਤਾ ਹੈ। ਆ ਜਾਓ ਜੀ।
ਮੈਂ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹਾਂਗਾ ਤੇ ਇਸ ਰਾਹ ਤੇ ਪੱਥਰ ਗਿਰਨੇ ਦਾ ਬਹੁਤ ਖਤਰਾ ਹੈਗਾ ਤੇ ਧਿਆਨ ਨਾਲ ਚੱਲਣ, ਆਪਣੀ ਸੇਫਟੀ ਦਾ ਵੀ ਪੂਰਾ ਧਿਆਨ ਰੱਖਣ। ਆਜੋ ਚੱਲੀਏ ਜੀ।
ਬਿਲਕੁਲ। ਦੇਖ ਸਕਦੇ ਹੋ ਨਾ ਕਿ ਸਾਡੇ ਗਾਈਡ ਸਾਹਿਬ ਕਿੰਨੇ ਫਿਕਰਮੰਦ ਨੇਗੇ ਇਸ ਗੱਲ ਲਈ, ਤੇ ਫਿਕਰਮੰਦ ਹੋਣ ਵੀ ਕਿਉਂ ਨਾ, ਫਾਇਰ ਜੋ ਇੰਨੀ ਭਾਰੀ ਮਾਤਰਾ ਨਾਲ ਅਸੀਂ ਕੀਤਾ ਹੈਗਾ। ਆਜੋ ਗਾਈਡ ਸਾਹਿਬ, ਆਜੋ, ਥੋੜਾ ਸਾਨੂੰ ਇਸ ਦੇ ਬਾਰੇ ਥੋੜੀ ਜਾਣਕਾਰੀ ਦਿੱਤੀ ਜਾਵੇ ਕਿ ਇਹ ਜੋ ਗੁਫਾ ਬਣਾਈ ਗਈ ਆ, ਇਹਦੇ ਬਾਰੇ ਸਾਨੂੰ ਥੋੜਾ ਜਿਹਾ ਵਿਸਤਾਰਪੂਰਵਕ ਜਾਣਕਾਰੀ ਦੇ ਦਿਓ ਬਸ।
ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ, ਇਹ ਗੁਫਾ ਇਸ ਕਰਕੇ ਬਣਾਈ ਸੀਗੀ, ਕੁਝ ਜਿਵੇਂ ਮਾਈਨਿੰਗ ਕਰਨ ਲੋਕ ਜਾਂਦੇ ਸੀ, ਉਹ ਡਿਨਾਈ ਕਰਦੇ ਸੀ ਆਪਾਂ ਮਾਈਨਿੰਗ ਨਹੀਂ ਕਰਾਂਗੇ, ਤੇ ਉਹ ਇੱਥੇ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਸੀਗੀ। ਇਹ ਸੀ ਕਾਲੇ ਅੰਧੇਰੇ ਦੀ ਸਜ਼ਾ।
ਕਾਲੇ ਅੰਧੇਰੇ ਦੀ ਸਜ਼ਾ।
ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹ ਕੋਈ ਮਾੜੀ ਮੋਟੀ ਸਜ਼ਾ ਨਹੀਂ ਸੀ, ਕਾਫੀ ਖਤਰਨਾਕ ਸਜ਼ਾ ਮੰਨੀ ਜਾ ਰਹੀ ਸੀ। ਚਲੋ ਫਿਰ।
ਤੇ ਦਿਖਾਣਾ ਚਾਹਾਂਗਾ ਤੁਹਾਨੂੰ, ਦੀਵਾਲੀ ਤੇ ਇੱਥੋਂ ਮਿੱਟੀ ਪੱਟੀ ਜਾਂਦੀ ਹੈ, ਚੀਕਣੀ ਮਿੱਟੀ ਮਿਲਦੀ ਹੈ ਇੱਥੋਂ। ਇਹ ਚੀਕਣੀ ਮਿੱਟੀ ਆਪਾਂ ਲੈ ਜਾਂਦੇ ਆ ਘਰ ਤੇ ਆਪਾਂ ਲੇਪ ਕਰਦੇ ਹੁੰਦੇ ਆ, ਤੇ ਇੱਥੋਂ ਮਿੱਟੀ ਲੈ ਜਾਈ ਜਾਂਦੀ ਹੈ। ਇਹਨੂੰ ਕਹਿੰਦੇ ਆ ਆਪਾਂ ਲਾਲ ਮਿੱਟੀ। ਆਓ ਮੈਂ ਤੁਹਾਨੂੰ ਦਿਖਾਵਾਂ ਚਾਹਾਂਗਾ।
ਬਿਲਕੁਲ, ਬਿਲਕੁਲ।
ਇਹ ਲਾਲ ਮਿੱਟੀ ਦਾ ਖੋਡਾ ਹੈਗਾ।
ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਦਾ ਕਿ ਸਾਥ ਸਾਥ ਆ ਜਾਵੇ।
ਇੱਥੋਂ ਲਾਲ ਮਿੱਟੀ ਲੈ ਜਾਈ ਜਾਂਦੀ ਸੀ ਘਰਾਂ ਤੇ, ਤੇ ਉੱਥੇ ਲੇਪ ਕੀਤਾ ਜਾਂਦਾ ਸੀ ਸਪੈਸ਼ਲ ਪਰਬ ਤੇ। ਤੇ ਉਹ ਜਗ੍ਹਾ ਹੈਗੀ, ਦੇਖੀ।
ਠੀਕ ਹੈ ਜੀ, ਠੀਕ, ਚਲੋ।
ਕੈਮਰਾਮੈਨ ਸ਼ਿਵ ਦੇ ਨਾਲ ਆਜ ਤੱਕ ਵਾਲੇ ਅੱਜ ਇੱਥੇ ਪ੍ਰੋਗਰਾਮ ਅਜੇ ਥੋੜਾ ਜਾਰੀ ਰੱਖਾਂਗੇ।
ਚਲੋ।
ਇਹਨਾਂ ਚ ਇੱਕ ਅੱਧੇ ਨੇ ਇੱਦਾਂ ਹੀ ਕਰਦੇ ਆ।
ਦੰਦ ਤੋੜਾ ਲੈਣੇ ਆ।
ਹੁਣ ਅਸੀਂ ਦਿਖਾ ਸਕਦੇ ਹਾਂ ਤੁਹਾਨੂੰ ਥੋੜੀ ਹੋਰ ਜਾਣਕਾਰੀ, ਗਾਈਡ ਸਾਹਿਬ ਉਹਦੇ ਬਾਰੇ ਸਾਨੂੰ ਪ੍ਰਦਾਨ ਕਰਨਗੇ। ਇਹ ਗਾਈਡ ਸਾਹਿਬ, ਸਾਨੂੰ ਇਹਦੇ ਬਾਰੇ ਦੱਸੋ, ਤੁਸੀਂ ਇੱਥੇ ਪਹਿਲਾਂ ਤਾਂ ਚੜ੍ਹੇ ਕਿਵੇਂ ਹੋ? ਮੈਨੂੰ ਐਂ ਦੱਸ ਦਿਓ, ਮੈਨੂੰ ਬਹੁਤ ਮੁਸ਼ਕਲ ਹੋਈ ਇੱਥੇ ਚੜ੍ਹਨ ਨੂੰ।
ਇਹ ਚੜ੍ਹਿਆ ਜੀ, ਇਹ ਤਾਂ ਬੰਦੇ ਨੂੰ ਚੜ੍ਹਨਾ ਹੀ ਪੈਂਦਾ ਜੀ। ਤੇ ਮੈਂ ਦੱਸਣਾ ਚਾਹਾਂਗਾ ਜੀ, ਇਹ ਸਪੈਸ਼ਲ ਬੱਗੀ ਜਿਹੜਾ ਗੋਲਡ ਮਾਈਨਸ ਨੂੰ ਬਾਹਰ ਲੈ ਕੇ ਆਂਦਾ, ਉਹ ਬੱਗੀ ਵਾਸਤੇ ਬਣਾਈ ਗਈ ਸ਼ਾਫਟ ਹੈਗੀ, ਜਿਹੜੀ ਉਹਨੂੰ ਪੁੱਲ ਕਰਦੀ ਸੀ ਜੀ ਬਾਹਰੋਂ। ਠੀਕ ਹੈ ਜੀ, ਅੱਗੇ ਚਲੋ, ਤੁਹਾਨੂੰ ਬੱਗੀ ਦਿਖਾਣੇ ਤੇ ਟਰੈਕ ਵੀ ਦਿਖਾਵਾਂਗੇ, ਜਿਹਦੇ ਚ ਸੋਨਾ ਖਦਾਨ ਤੋਂ ਬਾਹਰ ਲਿਆਇਆ ਜਾਂਦਾ ਸੀਗਾ।
ਠੀਕ।
ਤੇ ਆਓ ਚੱਲੀਏ ਜੀ।
ਠੀਕ ਹੈ ਸਰ, ਠੀਕ, ਚਲੋ।
ਮੈਂ ਆਪਣੇ ਦਰਸ਼ਕਾਂ ਨੂੰ ਦਿਖਾਣਾ ਚਾਹਾਂਗਾ, ਹੁਣ ਤੁਹਾਨੂੰ ਮੈਂ ਦਿਖਾਣਾ ਚਾਹਾਂਗਾ ਬੱਗੀ, ਜਿਹੜੀ ਖਦਾਨ ਤੋਂ ਗੋਲਡ ਲੈ ਕੇ ਆ ਜਾਂਦੀ, ਸਭ ਤੋਂ ਇੰਪੋਰਟੈਂਟ ਚੀਜ਼, ਜਿਹਦੇ ਬਿਨਾ ਮਾਈਨਿੰਗ ਇੰਡਸਟਰੀ 'ਚ ਤਾਂ ਕੰਮ ਚੱਲ ਹੀ ਨਹੀਂ ਸਕਦਾ। ਆਓ ਮੈਂ
ਬਿਲਕੁਲ, ਬਿਲਕੁਲ, ਬਿਲਕੁਲ।
ਇਹ ਉਹ ਬੱਗੀ ਹੈਗੀ, ਦੇਖੋ ਜੀ, ਆਓ।
ਕਿਹੜੀ ਹੈ ਜੀ? ਸਾਨੂੰ ਵੀ ਦਿਖਾਓ।
ਇਹ ਦੇਖੋ ਜੀ ਬੱਗੀ। ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਥੋੜਾ ਤੇਜ਼ ਚੱਲਣ, ਉਹ ਪਿੱਛੇ ਰਹਿ ਗਏ ਹੈ। ਇਹ ਦੇਖੋ ਜੀ ਬੱਗੀ, ਇਹਦੇ ਚ ਕਦੇ ਗੋਲਡ ਭਰ ਭਰ ਕੇ ਲੈ ਜਾਇਆ ਜਾਂਦਾ ਸੀ ਤੇ ਪੂਰੇ ਦੁਨੀਆ ਭਰ ਚੋਂ ਗੋਲਡ ਜਾਂਦਾ ਸੀ ਤੇ ਮਹਿਲਾਏਂ ਜਵੈਲਰੀ ਤੇ ਪਹਿਨਦੀਆਂ
ਬਿਲਕੁਲ, ਤੁਸੀਂ ਦੇਖ ਰਹੇ ਹੋ, ਬਿਲਕੁਲ ਇਹ ਜਾਣਕਾਰੀ ਮੈਨੂੰ ਤਾਂ ਇਦਾਂ ਲੱਗ ਰਿਹਾ ਜਿਵੇਂ ਝੂਠ ਹੁੰਦੀ ਹੈ, ਕਿਉਂਕਿ ਦੁਨੀਆ ਭਰ ਦੇ ਵਿੱਚ ਬੱਗੀ 'ਚ ਕਿਵੇਂ ਜਾ ਸਕੂ? ਸੱਤ ਸਮੁੰਦਰ ਵਿੱਚ ਆਉਂਦੇ ਨੇਗੇ। ਇਸ ਦੇ ਨਾਲ ਥੋੜਾ ਸਾਨੂੰ ਗਾਈਡ ਸਾਹਿਬ ਸਾਨੂੰ ਥੋੜਾ ਸੰਤੁਸ਼ਟ ਕਰੋ ਇਹ
ਮੈਂ ਤੁਹਾਨੂੰ ਸੰਤੁਸ਼ਟ ਕਰਨਾ ਚਾਹਾਂਗਾ। ਦੇਖੋ, ਇਹ ਬੱਗੀ ਹੈਗੀ, ਮਾਈਨਿੰਗ ਤੋਂ ਅੰਦਰ ਤੋਂ ਮਾਈਨਿੰਗ ਹੋ ਕੇ ਜਿਹੜਾ ਗੋਲਡ ਆਂਦਾ ਸੀ, ਰੋ ਮਟੀਰੀਅਲ, ਉਹ ਇਹਦੇ ਚ ਲਿਆ ਕੇ ਬਾਹਰ ਲੈ ਜਾਇਆ ਜਾਂਦਾ ਸੀ ਤੇ ਉਹਨੂੰ ਫਿਰ ਐਕਸਪੋਰਟ ਕੀਆ ਜਾਂਦਾ ਪੂਰੇ ਵਿਸ਼ਵ ਚ।
ਪੂਰੇ ਵਿਸ਼ਵ 'ਚ।
ਹਾਂਜੀ।
ਠੀਕ, ਠੀਕ, ਓਕੇ, ਧੰਨਵਾਦ ਇਹਦੇ ਲਈ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਤੇ ਹੁਣ ਸਫ਼ਰ ਨੂੰ ਜਾਰੀ ਰੱਖਾਂਗੇ, ਆਜੋ ਫਿਰ।
ਇਹ ਦੇਖੋ, ਤੁਹਾਨੂੰ ਦਿਖਾਣਾ ਚਾਹਾਂਗਾ ਰੇਲ ਦੀਆਂ ਪਟਰੀਆਂ। ਦੇਖੋ, ਇਹਨਾਂ ਤੇ ਬੱਗੀ ਚੱਲਦੀ ਸੀ ਤੇ ਅੰਦਰੋਂ ਗੋਲਡ ਨੂੰ ਬਾਹਰ ਲੈ ਕੇ ਆਂਦੀ ਸੀ ਤੇ ਦੇਸ਼ ਭਰ ਦੀਆਂ ਜਨਾਨੀਆਂ ਤੇ ਮਰਦ <laughs> ਜਿਹਨੇ ਇਹ ਕੱਟਦੇ ਹੋ ਵੈਸੇ, ਉਹਨਾਂ ਫਿਰ ਉਹਦੇ ਬਣਦੇ ਸੀ ਜਵੈਲਰੀ ਤੇ ਆਭੂਸ਼ਣ ਬਣਦੇ ਸੀ ਸੋਨੇ ਦੇ, ਉਹ ਪਹਿਨਦੇ ਸੀਗੇ ਤੇ ਅਸੀਂ ਪਹਿਨਦੇ। ਦੇਖੋ ਸਾਡੀਆਂ ਮੁੰਦਰਾਂ, ਇਹ ਵੀ ਸੋਨੇ ਤੋਂ ਬਣੀਆਂ। ਕਿਆ ਪਤਾ ਹੀ ਇਹ ਜਿਹੜਾ ਸੋਨਾ ਹੈ, ਇਹ ਵੀ ਇਸੀ ਖਦਾਨ ਦਾ ਹੈਗਾ। ਹਾਂਜੀ। ਕਿਸੇ ਨੂੰ ਕੁਝ ਪਤਾ ਨਹੀਂ ਹੈਗਾ, ਇਹ ਸੋਨਾ ਇਸ ਖਦਾਨ ਦਾ ਹੋ ਸਕਦਾ ਹੈ।
ਹੋ ਸਕਦਾ ਹੈ,
ਤੇ ਸਾਡੇ ਨਾਲ ਇੰਜੋਏ ਕਰਨ ਵਾਸਤੇ ਬਣੇ ਰਹੋ NZ Vehlad Production ਨਾਲ। ਆਈਏ, ਚੱਲੀਏ ਆਗੇ।
ਹਾਂਜੀ, ਚੱਲਦੇ ਚੱਲਦੇ ਅਸੀਂ ਪਹੁੰਚ ਚੁੱਕੇ ਹਾਂ। ਇੱਕ ਮੇਰੇ ਹਿਸਾਬ ਨਾਲ ਅਸੀਂ ਇਦਾਂ ਕਹਿ ਸਕਦੇ ਹਾਂ ਕਿ ਇੱਕ ਗੁਫਾ ਟਾਈਪ ਆ ਤੇ ਇਹਦੇ ਸਾਨੂੰ ਹੇਠਾਂ ਹੇਠਾਂ ਹੀ ਸਾਨੂੰ ਜਾਣਾ ਪਊਗਾ। ਸਾਡੇ ਗਾਈਡ ਸਾਹਿਬ ਨੂੰ ਥੋੜਾ ਜ਼ਿਆਦਾ ਬਚ ਕੇ ਚੱਲਣਾ ਪਊ ਕਿਉਂਕਿ ਥੋੜਾ ਸਿਰ ਸੁਰ ਉੱਤੇ ਲੱਗਣ ਦੇ ਇਹਨਾਂ ਦਾ ਜ਼ਿਆਦਾ ਖਤਰਾ ਹੈਗਾ ਕਿਉਂਕਿ ਜ਼ਿਆਦਾ ਹਾਈਟ ਹੋਣਗੇ।
ਤੇ ਮੈਂ ਆਪਣੇ ਦਰਸ਼ਕਾਂ ਨੂੰ ਦੱਸਾਂਗਾ, ਇਹ ਹੈਗਾ ਖੌਫ ਦਾ ਤੀਸਰਾ ਦਰਵਾਜ਼ਾ।
ਦਰਵਾਜ਼ਾ, ਆ ਜਾਓ।
ਆ ਜਾਓ। ਤੇ ਮੈਂ ਦਰਸ਼ਕਾਂ ਨਾਲ ਬਹੁਤ ਹੀ ਆਪਣੇ ਅਰਦਾਸ ਕਰਨਾ ਚਾਹਾਂਗਾ, ਬਹੁਤ ਹੀ ਧਿਆਨ ਨਾਲ ਆਇਓ। ਸੇਫਟੀ ਦੇ ਸਟੈਂਡਰਡ ਇਨ ਨਿਊਜ਼ੀਲੈਂਡ, ਮਾਈਨਿੰਗ 'ਚ ਵੀ ਕਿੰਨਾ ਧਿਆਨ ਰੱਖਿਆ ਜਾਂਦਾ ਸੀ। ਮੈਂ ਆਪਣੇ ਕੈਮਰਾਮੈਨ ਨਾਲ ਗੁਜ਼ਾਰਿਸ਼ ਕਰਨਾ ਜਾਂ ਦਿਖਾਓ ਇਸ ਚੀਜ਼ ਨੂੰ। ਇਹ ਦੇਖੋ ਪਿੱਲਰ ਹੈਗਾ, ਪਿੱਲਰ ਤੇ ਕੁਸ਼ਨ ਲਗਾਇਆ ਹੋਇਆ ਤਾਂ ਕਿ ਕਿਸੇ ਦਾ ਵੀ ਹੈਡ ਸਟ੍ਰਾਈਕ ਕਰੇ ਤੇ ਉਹਨੂੰ ਚੋਟ ਨਾ ਲੱਗੇ।
ਚੋਟ ਨਾ ਲੱਗੇ, ਬਿਲਕੁਲ।
ਕੈਮਰਾਮੈਨ ਨਾਲ ਗੁਜ਼ਾਰਿਸ਼ ਹੈ ਫੋਕਸ ਕੀਤਾ ਜਾਵੇ ਇਸ ਚੀਜ਼ ਤੇ ਕਿ ਸੇਫਟੀ ਦਾ ਕਿੰਨਾ ਧਿਆਨ ਰੱਖਿਆ ਜਾਂਦਾ ਮਾਈਨਿੰਗ 'ਚ। ਤੇ ਹਰ ਡਿਪਾਰਟਮੈਂਟ ਨੂੰ ਰਿਕੁਐਸਟ ਕਰਨਾ ਚਾਹਾਂਗਾ, ਇੰਡੀਆ ਵੀ ਤੇ ਨਿਊਜ਼ੀਲੈਂਡ ਵੀ, ਸੇਫਟੀ ਦਾ ਪੂਰਾ ਧਿਆਨ ਰੱਖਿਆ ਜਾਏ।
ਚਲੋ ਜੀ।
ਤੇ ਇੱਥੇ ਵੀ ਸੁਰੱਖਿਆ ਦਾ ਪੂਰਾ ਧਿਆਨ ਰੱਖਿਆ ਗਿਆ ਹੈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਗਾਈਡ ਸਾਹਿਬ 'ਚ ਸਾਡੇ ਜੋਸ਼ ਜਾਗ ਰਿਹਾ
ਸੁਰੱਖਿਆ ਦਾ ਪੂਰਾ ਧਿਆਨ ਰੱਖਿਆ ਗਿਆ। ਦੇਖੋ ਜੀ, ਇਹ ਦੇਖੋ ਜੀ, ਸੁਰੱਖਿਆ ਉੱਤੋਂ ਤਾਂ ਹੈਗੀ ਪਰ ਥੱਲੋਂ ਕੋਈ ਸੁਰੱਖਿਆ ਨਹੀਂ। ਥੱਲੋਂ ਦੇਖੋ ਕੀ ਕੀ ਆ।
ਹਾਂਜੀ ਗਾਈਡ ਸਾਹਿਬ, ਸਾਨੂੰ ਥੋੜਾ ਇਸ ਪਹਾੜੀਆਂ ਦੇ ਬਾਰੇ ਸਾਨੂੰ ਥੋੜੀ ਜਾਣਕਾਰੀ ਦਿਓ ਕਿ ਕਿੱਦਾਂ ਇੰਨਾ ਸੋਹਣਾ ਵਿਊ ਹੈ ਇੱਥੇ, ਮਤਲਬ ਕਿ ਤੁਹਾਨੂੰ ਲੱਗ
ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ ਹੈ ਕਿ ਨਿਊਜ਼ੀਲੈਂਡ ਦੇ ਸਤਰੰਗੀ ਪਹਾੜ। ਤੁਸੀਂ ਦੇਖ ਸਕਦੇ ਹੋ ਸਾਹਮਣੇ ਤੁਹਾਨੂੰ ਦਿਖ ਰਿਹਾ ਹੋਵੇਗਾ ਗ੍ਰੀਨ ਕਲਰ ਸਾਹਮਣੇ, ਇਸ ਕਾਰਨ ਇਹਨਾਂ ਨੂੰ ਸਤਰੰਗੀ ਪਹਾੜ ਕਿਹਾ ਜਾਂਦਾ। ਕਿਤੇ ਤੁਹਾਨੂੰ ਸੰਤਰੀ ਕਲਰ ਦਿਖ ਰਿਹਾ, ਕਿਤੇ ਗ੍ਰੀਨ ਦਿਖ ਰਿਹਾ ਜੀ। ਦੇਖੋ, ਇਸ ਲਈ ਇਸ ਕਾਰਨ ਇਹਨਾਂ ਨੂੰ ਕਿਹਾ ਜਾਂਦਾ ਸਤਰੰਗੀ।
ਇਸ ਕਾਰਨ ਇਹਨਾਂ ਨੂੰ ਸਤਰੰਗੀ ਪਹਾੜ।
ਤੇ ਇਸ ਵਾਸਤੇ ਵੀ ਟਰੈਕ ਬਣਿਆ ਹੋਇਆ। ਨੀਚੇ ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਨਾ ਚਾਹਾਂਗਾ ਦਿਖਾਣ ਕਿ ਇਸ ਵਾਸਤੇ ਵੀ ਇੱਕ ਵਾਕਵੇ ਬਣਿਆ ਹੋਇਆ, ਜਿੱਥੇ ਜਾ ਕੇ ਤੁਸੀਂ ਇਸ ਚੀਜ਼ ਨੂੰ ਵੀ ਐਕਸਪਲੋਰ ਕਰ ਸਕਦੇ ਹੋ। ਤੇ ਬਹੁਤ ਬਹੁਤ ਧੰਨਵਾਦ ਜੀ। ਹੁਣ ਅਸੀਂ ਅੱਗੇ ਬੜ੍ਹੀਏ ਜੀ ਤੇ ਤੁਹਾਨੂੰ ਮਾਈਨਿੰਗ ਦੇ ਅਗਲੇ ਪੜਾਅ ਤੇ ਲੈ ਚੱਲੀਏ। ਵਧੋ ਫਿਰ ਅੱਗੇ। ਤੇ ਇਸ ਗੱਲ ਤੇ ਇੱਕ ਗਾਣਾ ਹੋ ਜੇ, ਬਹੁਤ ਮਸ਼ਹੂਰ ਹੋਇਆ, ਬਦੋ ਬਦੀ, ਕਿਆ ਤਾਂ ਗਾਓ ਮੈਂ ਤੇ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਨਾ ਚਾਹਾਂਗਾ, ਇੱਥੇ ਆ ਕੇ ਇੱਕ ਚੁਰਾਹਾ ਬਣ ਜਾਂਦਾ ਹੈ ਜਿੱਥੋਂ ਚਾਰ ਰਸਤੇ ਜਾਂਦੇ ਆ। ਇੱਧਰ ਇੱਕ ਨੰਬਰ 1 ਖਦਾਨ, ਨੰਬਰ 2 ਖਦਾਨ ਤੇ ਨੰਬਰ 3 ਖਦਾਨ, ਜਿੱਧਰੋਂ ਸੋਨੇ ਦੀ ਖੁਦਾਈ ਕੀਤੀ ਜਾਂਦੀ ਤੇ ਸੋਨਾ ਬਾਹਰ ਲੈ ਕੇ ਜਾਇਆ ਜਾਂਦਾ। ਤੁਸੀਂ ਪੁਰਾਣੀ ਫਿਲਮਾਂ 'ਚ ਦੇਖਿਆ ਹੋਵੇਗਾ ਕਿ ਕਿੱਦਾਂ ਰੇਲ ਤੋਂ ਬੱਗੀ ਆਪਾਂ ਤੁਹਾਨੂੰ ਦਿਖਾਈ ਸੀ, ਕਿੱਦਾਂ ਖਦਾਨ ਤੋਂ ਸੋਨਾ, ਰੋ ਮਟੀਰੀਅਲ ਲੈ ਕੇ ਬਾਹਰ ਜਾਂਦੀ ਸੀ। ਇਹੀ ਉਹ ਰਾਹ ਹੈਗਾ ਜਿੱਥੋਂ ਜਾਂਦੀ ਸੀ। ਦੇਖੋ, ਰਾਹ ਦਿਖਾਓ ਜੀ। ਇਹ ਰੇਲ ਦੀਆਂ ਪਟੜੀਆਂ ਬਣੀਆਂ ਹੋਈਆਂ ਬੱਗੀ ਵਾਸਤੇ, ਇੱਧਰ ਵੀ ਬਣੀ ਹੋਈ ਹੈ ਤੇ ਇੱਧਰ ਵੀ ਬਣੀ ਹੋਈ। ਤੁਸੀਂ ਇੰਡੀਆ 'ਚ ਬਾਲੀਵੁੱਡ 'ਚ ਬਹੁਤ ਫਿਲਮਾਂ ਦੇਖੀਆਂ ਹੋਣੀਆਂ ਜਿਨ੍ਹਾਂ 'ਚ ਇਹ ਦਿਖਾਇਆ ਗਿਆ ਸੀ। ਇਹ ਸੇਮ ਉਹੀ ਹੈ। ਇਹ ਹੁਣ ਰਾਸਤੇ ਬੰਦ ਕਰ ਦਿੱਤੇ ਗਏ ਨੇ ਕਿਉਂਕਿ ਖਦਾਨ 'ਚ ਅੱਗੇ ਪਾਣੀ ਆ ਗਿਆ ਸੀਗਾ। ਪਾਣੀ ਆਉਣ ਕਰਕੇ ਆਪਾਂ ਅੱਗੇ ਖੁਦਾਈ ਨਹੀਂ ਕਰ ਸਕਦੇ ਸੀਗੇ, ਜਿਸ ਕਾਰਨ ਇਸ ਸਾਈਡ ਦੇ ਖਦਾਨ ਦੇ ਸੈਕਸ਼ਨ ਨੂੰ ਬੰਦ ਕਰ ਦਿੱਤਾ ਗਿਆ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਨਾ ਚਾਹਾਂਗਾ, ਸੀਲਨ ਵੀ ਦਿਖਾਈ ਜਾ, ਜਿੱਥੋਂ ਪਤਾ ਲੱਗਦਾ ਹੈ ਕਿ ਪਾਣੀ ਆ ਚੁੱਕਿਆ ਹੈ, ਜਿਸ ਕਾਰਨ ਖੁਦਾਈ ਰੋਕ ਦੀ ਜਾਂਦੀ।
ਇਹ ਮੈਂ ਤੁਹਾਨੂੰ ਥੋੜਾ ਹੋਰ ਜਾਣਕਾਰੀ ਇਸ ਦੇ ਬਾਰੇ ਲੈਣਾ ਚਾਹੁੰਦਾ ਕਿ ਇਸ ਦੇ ਅੰਦਰ ਕੀ ਸੀ ਪਹਿਲਾਂ?
ਇਸ ਦੇ ਅੰਦਰ ਖੁਦਾਈ ਹੁੰਦੀ ਸੀਗੀ ਜੀ, ਗੋਲਡ ਤੇ ਰਾਅ ਮਟੀਰੀਅਲ ਦੀ ਖੁਦਾਈ ਹੁੰਦੀ ਸੀ, ਉਹਨੂੰ ਬਾਹਰ ਲੈ ਕੇ ਆਇਆ ਜਾਂਦਾ ਸੀ। ਖੁਦਾਈ ਕਰਦੇ ਕਰਦੇ ਇਸ ਸਟੇਜ ਤੇ ਪਹੁੰਚਿਆ ਗਿਆ ਕਿ ਉੱਥੇ ਪਾਣੀ ਸਿੰਮਣ ਲੱਗ ਪਿਆ। ਇਹ ਤੁਹਾਨੂੰ ਦਿਖਾਈ ਦੇ ਰਿਹਾ।
ਬਿਲਕੁਲ ਜੀ, ਹਾਂ, ਪਾਣੀ।
ਤੇ ਸੇਫਟੀ ਪ੍ਰੀਕਾਸ਼ਨ ਦੇ ਕਾਰਨ, ਸੁਰੱਖਿਆ ਦੇ ਮਾਮਲਿਆਂ ਕਾਰਨ ਇਸ ਖੁਦਾਈ ਨੂੰ ਇਸ ਖਦਾਨ 'ਚ ਰੋਕ ਦਿੱਤਾ ਗਿਆ ਤੇ ਦੂਸਰਾ ਰਾਹ ਬਣਾਇਆ ਗਿਆ, ਕਿਉਂਕਿ ਇੱਦਾਂ ਪਾਣੀ ਆ ਸਕਦਾ ਹੈ। ਤੇ ਤੁਸੀਂ ਕਈ ਫਿਲਮਾਂ 'ਚ ਦੇਖਿਆ ਹੋਵੇਗਾ ਕਿ ਉਹਦੇ ਨਾਲ
ਅੱਛਾ, ਇੱਥੇ ਇੱਕ ਹੋਰ ਸਵਾਲ ਪੈਦਾ ਹੋ ਰਿਹਾ ਕਿ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਹਾ ਗਾ ਕਿ ਇੱਥੋਂ ਪਾਣੀ ਆ ਸਕਦਾ।
ਹਾਂਜੀ।
ਕੀ ਇਹ ਜਾਲੀਦਾਰ ਦਰਵਾਜ਼ੇ ਨਾਲ ਪਾਣੀ ਰੁਕ ਸਕਦਾ ਹੈਗਾ?
ਨਹੀਂ ਜੀ ਨਹੀਂ, ਇਹ ਇਸ ਲਈ ਜਾਲੀਦਾਰ ਦਰਵਾਜ਼ਾ ਲਗਾਇਆ ਗਿਆ ਹੈ ਕਿ ਇਹ ਖਦਾਨ ਬੰਦ ਹੋ ਚੁੱਕੀ ਹੈ, ਕੋਈ ਇਹਦੇ ਅੰਦਰ ਐਂਟਰ ਨਾ ਕਰੇ, ਕੁਛ ਐਸਾ ਕੰਮ ਨਾ ਕਰ ਦੇ ਕਿ ਜਿਹਦੇ ਕਾਰਨ ਜਿਹੜਾ ਬੈਰੀਅਰ ਲੱਗਿਆ ਹੋਇਆ ਖਦਾਨ ਦਾ ਟੁੱਟ ਜੇ ਤੇ ਪਾਣੀ ਆ ਜੇ। ਤੁਸੀਂ ਨਵੀਂ ਲੇਟੈਸਟ ਮੂਵੀ ਦੇਖੀ ਹੋਣੀ ਜਿਹੜੀ ਪਿਛਲੇ ਸਾਲ ਆਈ ਸੀ, ਰਾਣੀਗੰਜ, ਅਕਸ਼ੇ ਕੁਮਾਰ ਦੀ, ਸੇਮ ਇਸੀ ਉੱਤੇ ਬਣੀ ਸੀਗੀ, ਜਿਹਦੇ 'ਚ ਪਾਣੀ ਖਦਾਨ 'ਚ ਆ ਜਾਂਦਾ ਹੈ, ਉੱਥੇ ਵਰਕਰ ਮਨਾ ਕਰਦੇ ਆ ਆਫੀਸਰ ਨੂੰ ਕਿ ਆਪਾਂ ਖੁਦਾਈ ਨਹੀਂ ਕਰਨੀ, ਫਿਰ ਵੀ ਉਹਨਾਂ ਤੇ ਖੁਦਾਈ ਕਰਾਈ ਜਾਂਦੀ, ਜਿਸ ਕਾਰਨ ਖਦਾਨ 'ਚ ਪਾਣੀ ਆ ਜਾਂਦਾ ਤੇ 160 ਬੰਦਿਆਂ ਦੀ ਜਾਨ ਤੇ ਬਣ ਆਉਂਦੀ ਹੈ। ਪਰ ਅਕਸ਼ੇ ਕੁਮਾਰ ਨੇ ਇੱਕ ਬਹੁਤ ਵਧੀਆ ਰੋਲ ਅਪਣਾਇਆ ਸੀ ਕਿ ਮੈਂ ਉਹਨਾਂ ਸੁਰੱਖਿਆ ਕਰਮੀ ਦਾ ਨਾਮ ਨਹੀਂ ਜਾਣਦਾ ਜੀ, ਉਹਨਾਂ ਨੇ ਉਹਨੂੰ ਸੇਫਲੀ ਉਹਨਾਂ ਸਾਰੇ ਬੰਦਿਆਂ ਨੂੰ ਰੈਸਕਿਊ ਕੀਤਾ ਸੀ। ਮੈਂ ਉਹਨਾਂ ਦਾ ਬਹੁਤ ਆਭਾਰੀ ਹਾਂ, ऐसा सुरक्षा कर्मी हमारे जीवन में आते रहे जो एम्प्लॉइज की, कर्मचारियों की सुरक्षा का ध्यान रखते हैं।
ਸਹੀ ਹੈ, ਸਹੀ ਹੈ। ਦੇਖੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ ਗਾਈਡ ਸਾਹਿਬ, ਹੁਣ ਸਾਨੂੰ ਇਹਦੇ ਬਾਰੇ ਵੀ ਥੋੜੀ ਜਾਣਕਾਰੀ ਦੇ ਦਿਓ, ਤੁਹਾਡੇ ਕੋਲ ਜਾਣਕਾਰੀ ਹੈ ਸਾਰੀ।
ਇਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ। ਇਹ ਹੈਗਾ ਸੁਸਾਈਡ ਪੁਆਇੰਟ, ਗੋਲਡ ਮਾਈਨ ਦਾ ਸਭ ਤੋਂ ਖਤਰਨਾਕ ਪੁਆਇੰਟ ਇਹਨੂੰ ਕਿਹਾ ਜਾਂਦਾ ਸੁਸਾਈਡ ਪੁਆਇੰਟ, ਕਿਉਂਕਿ ਇਹ ਮਾਈਨਿੰਗ 'ਚ ਕੰਮ ਕਰਨਾ ਬਹੁਤ ਹੀ ਮੁਸ਼ਕਿਲ ਹੈ। ਕਰਮਚਾਰੀ ਹਨੇਰੇ 'ਚ ਕੰਮ ਕਰਦੇ ਆ ਤੇ ਫਰਸਟ੍ਰੇਟ ਹੋ ਜਾਂਦੇ ਆ, ਜਿਸ ਕਾਰਨ ਕਈ ਕਰਮਚਾਰੀ ਇੱਥੋਂ ਕੂਦ ਕੇ ਆਪਣੀ ਜਾਨ ਦੇ ਦਿੱਤੀ ਹੈ। ਬਿਲਕੁਲ। ਜਿਸ ਕਾਰਨ ਇਹਨੂੰ ਸੁਸਾਈਡ ਪੁਆਇੰਟ ਕਿਹਾ ਜਾਂਦਾ ਹੈ, ਇਸ ਕਾਰਨ ਹੀ ਇਹਨੂੰ ਬੰਦ ਕਰ ਦਿੱਤਾ ਗਿਆ ਸੀਗਾ।
ਬਿਲਕੁਲ ਜੀ, ਹਾਂ। ਚਲੋ, ਇਸ ਦੇ ਬਾਰੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚਲੋ ਅੱਗੇ ਚੱਲਦੇ ਹਾਂ।
ਗੁਜ਼ਾਰਿਸ਼ ਕਰਨਾ ਚਾਹਾਂਗਾ, ਇਹ ਡਾਊਨ ਜਾ ਰਿਹਾ ਰਸਤਾ ਥੱਲੇ ਤੇ ਮਾਈਨਿੰਗ 'ਚ ਜਾ ਕੇ ਰੁਕੇਗਾ। ਹੁਣ ਤੁਹਾਨੂੰ ਮਾਈਨਿੰਗ ਦਿਖਾਏਂਗੇ ਕਿੱਥੇ ਮਾਈਨਿੰਗ ਹੁੰਦੀ ਸੀ।
ਆ ਜਾਓ। ਆ ਜਾਓ ਜੀ।
ਤੇ ਦੇਖੋ ਕਿੰਨਾ ਮੁਸ਼ਕਿਲ ਹੈ ਅੰਦਰ ਜਾਣਾ। ਤੇ ਦੇਖੋ, ਅੱਜ ਤਾਂ ਸਿਰਫ ਇੱਥੇ ਘੁੰਮਣ ਆਏ ਆ, ਜਿਹੜੇ ਲੋਕ ਇੱਥੇ ਕੰਮ ਕਰਦੇ ਸੀ 24-24 ਘੰਟੇ, 7 ਦਿਨ, ਮਹੀਨੇ, ਸਾਲ, ਇੱਥੇ ਸਰਵਾਈਵ ਕਰਦੇ ਹੋਣਗੇ, ਤੁਸੀਂ ਸੋਚੋ ਜਰਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇੱਕ ਮਿੰਟ, ਮੈਂ ਥੋੜਾ ਇਹ ਪੁੱਛਣਾ ਚਾਹੁੰਦਾ, 24 ਘੰਟੇ 7 ਦਿਨ ਲਗਾਤਾਰ ਸੁੱਤੇ ਬਿਨਾਂ ਕੋਈ ਬੰਦਾ ਏਦਾਂ ਰਹਿ ਸਕਦਾ? ਸਾਨੂੰ ਇਹਦੇ ਬਾਰੇ।
ਸੁੱਤੇ ਬਿਨਾਂ ਉਹਨਾਂ ਦਾ ਸਭ ਕੁਝ ਇੱਥੇ ਸੀਗਾ, ਇੱਥੇ ਹੀ ਸੌਣਾ, ਇੱਥੇ ਹੀ ਉੱਠਣਾ, ਇੱਥੇ ਹੀ ਸਭ ਕੁਝ। ਕੀ ਕਰੀਏ, ਤੁਹਾਨੂੰ ਸਭ ਨੂੰ ਪਤਾ ਹੋਏਗਾ।
ਹਾਂਜੀ ਗਾਈਡ ਸਾਹਿਬ, ਇਹਦੇ ਬਾਰੇ ਵੀ ਸਾਨੂੰ ਜਾਣਕਾਰੀ ਦੇ ਹੀ ਦਿਓ ਫਿਰ ਅੱਜ। ਥੋੜਾ ਸੋਚਾਂ ਜਾਂਦੇ ਗਾਈਡ ਸਾਹਿਬ। ਗਾਈਡ ਸਾਹਿਬ, ਤੁਸੀਂ ਆਪਣਾ ਥੋੜਾ ਨਕਸ਼ਾ ਦੇਖ ਸਕਦੇ ਹੋ ਇੱਕ ਵਾਰੀ।
ਜੀ ਹਾਂ, ਮੈਂ ਦਰਸ਼ਕਾਂ ਨੂੰ ਦਿਖਾਉਣਾ ਚਾਹਾਂਗਾ। ਇਹ ਦੇਖੋ ਜੀ, ਇੱਥੇ ਸਾਰੀ ਜਾਣਕਾਰੀ ਇਸ ਬਾਰੇ ਦਿੱਤੀ ਗਈ ਹੈ। ਇੱਥੇ ਘੋੜਿਆਂ ਨੂੰ ਲੈ ਕੇ ਆਇਆ ਜਾਂਦਾ ਸੀ ਤੇ ਘੋੜੇ ਆਂਦੇ ਸੀ ਘੋੜਿਆਂ ਤੇ, ਤੇ ਘੋੜਿਆਂ ਤੇ ਇੱਥੇ ਅਫਸਰ ਲੋਕ ਆਂਦੇ ਸੀਗੇ ਤੇ ਜਿਹੜੇ ਕਰਮਚਾਰੀ ਸੀ ਉਹ ਉਹੀ ਆਪਣੀਆਂ ਲੱਤਾਂ ਦੇ ਸਹਾਰੇ ਆਂਦੇ ਸੀਗੇ ਤੇ ਸਾਲ ਭਰ ਅੰਦਰ ਕੰਮ ਕਰਦੇ ਰਹਿੰਦੇ ਸੀਗੇ। ਬਸ ਇਹੀ ਇੱਥੇ ਦੀਆਂ ਕਾਲੀਆਂ ਸੱਚਾਈਆਂ ਇਹਨਾਂ ਮਾਈਨਿੰਗ ਦੀਆਂ।
ਬਾਕੀ ਤੁਸੀਂ ਵਿਊ ਚੈੱਕ ਕਰ ਸਕਦੇ ਹੋਗੇ, ਕਿੰਨਾ ਸੋਹਣਾ ਵਿਊ ਆ। ਇੱਧਰ ਵੀ ਥੋੜਾ ਦਿਖਾ ਦਿੱਤਾ ਜਾਵੇ ਕਿਸ ਤਰ੍ਹਾਂ ਸ਼ਾਂਤ ਲਹਿਰਾਂ ਚੱਲ ਰਹੀਆਂ ਨੇਗੀਆਂ।
ਕੋਈ ਵਧੀਆ ਗੱਲ ਨਹੀਂ ਹੈਗੀ। ਦੇਖੋ ਜੀ, ਕਿਸੇ ਨੇ ਇੱਥੇ ਪੇਸ਼ਾਬ ਕਰਤਾ ਹੈ, ਜੋ ਕਿ ਬਿਲਕੁਲ ਹੀ ਅੱਛੀ ਗੱਲ ਨਹੀਂ ਹੈਗੀ। ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਹੀ ਸੇਵ ਕਰਕੇ ਰੱਖਣਾ ਪੈਣਾ ਹੈ। ਇਦਾਂ ਗੰਦ ਮਚਾਵਾਂਗੇ ਤਾਂ ਅੱਛਾ ਨਹੀਂ ਹੈ।
ਕੁੱਤੇ ਦਾ ਸੁਸੂ ਹੈ ਸਰ।
ਚਲੋ।
ਤੇ ਕੁੱਤੇ ਨੂੰ ਵੀ ਨੈਪੀ ਪਵਾ ਕੇ ਲਿਆਓ, ਠੀਕ ਹੈ ਜੀ, ਏਦਾਂ। ਤੇ ਹੁਣ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹਾਂਗਾ, ਚੈੱਕ ਕਰ ਨੀ ਸਾਡਾ ਵਿਊ ਚੈੱਕ ਕਰ, ਕਿੱਦਾਂ ਦਾ ਲੱਗਿਆ ਤੈਨੂੰ ਵਿਊ? ਚੈੱਕ ਕਰ, ਚੈੱਕ ਕਰ, ਚੈੱਕ ਕਰ, ਨਿਊਜ਼ੀਲੈਂਡ ਦੀ ਸੁੰਦਰਿਆ ਚੈੱਕ ਕਰ।
ਤੇ ਮੈਂ ਆਪਣੇ ਕੈਮਰਾਮੈਨ ਸ਼ਿਵ ਕੁਮਾਰ ਨਾਲ ਗੁਜ਼ਾਰਿਸ਼ ਕਰਨਾ ਚਾਹਾਂਗਾ ਤੇ ਇੱਕ ਵਾਰ ਦਿਖਾ ਦਿਓ ਕਿ ਕਿੱਦਾਂ ਆਪਣੇ ਖੁੱਲ ਜਾ ਸਿਮ ਸਿਮ ਦਾ।
ਹਾਂਜੀ, ਹੁਣ ਤੁਹਾਨੂੰ ਅਸੀਂ ਇੱਕ ਉਹ ਪੁਰਾਣਾ ਪੁਲ ਦਿਖਾਉਣ ਜਾ ਰਹੇ ਹਾਂ ਜੋ ਕਿ ਬਹੁਤ ਹੀ ਸਦੀਆਂ ਪੁਰਾਣਾ ਪੁਲ ਆ, ਤੇ ਉਹਦੇ ਬਾਰੇ ਵੀ ਅਸੀਂ ਸਾਡੇ ਗਾਈਡ ਸਾਹਿਬ ਤੋਂ ਜਾਣਕਾਰੀ ਲਵਾਂਗੇ। ਜਾਣਕਾਰੀ ਦਿੱਤੀ ਜਾਵੇ ਗਾਈਡ ਸਾਹਿਬ ਇਸ ਬਾਰੇ।
ਮੈਂ ਆਪਣੇ ਦਰਸ਼ਕਾਂ ਨੂੰ ਦਿਖਾਉਣਾ ਚਾਹਾਂਗਾ।
ਨਾਲ ਨਾਲ ਚਲੇ ਚਲੋ।
ਇਹ 400 ਸਾਲ ਪੁਰਾਣਾ ਪੁਲ ਹੈਗਾ, 400 ਸਾਲ ਪੁਰਾਣਾ। ਤੇ ਮੈਂ ਆਪਣੇ ਕੈਮਰਾਮੈਨ ਨੂੰ ਗੁਜ਼ਾਰਿਸ਼ ਕੀਤਾ ਜਾਊਂਗਾ, ਇਹ ਮੈਂ ਦਿਖਾਣਾ ਚਾਹੂੰਗਾ, ਇਹ ਹੈਗੀ ਪਾਈਪ, ਇਹ ਗੁਫਾ ਤੋਂ ਜਿਹੜੀ ਉੱਪਰ ਗੋਲਡ ਮਾਈਨਸ ਦੀਆਂ ਗੁਫਾਏਂ, ਉਹਨਾਂ ਤੋਂ ਪਾਣੀ ਨਿਕਾਲਣ ਵਾਸਤੇ ਇਹਨਾਂ ਨੂੰ ਲਗਾਇਆ ਗਿਆ ਹੈ। ਆ ਜਾਓ ਜੀ, ਫੋਲੋ ਮੀ।
ਆ ਜਾਓ ਜੀ। ਚੱਲਦੇ ਚੱਲਦੇ ਅਸੀਂ ਪਹੁੰਚੇ ਇੱਕ ਇਹੋ ਜਿਹੀ ਵਿਲੱਖਣ ਜਗ੍ਹਾ ਤੇ, ਜਿਸ ਦਾ ਸਾਰੀ ਜਗ੍ਹਾ ਦਾ ਤੁਹਾਨੂੰ ਮੁਆਇਨਾ ਕਰਵਾਵਾਂਗੇ। ਮੈਂ ਤੇ ਮੇਰੇ ਨਾਲ ਮੇਰੇ ਸਹਿਯੋਗੀ ਸਾਥੀ ਗਾਈਡ ਸਾਹਿਬ ਇੱਕ ਵਾਰ ਫਿਰ ਤੋਂ ਹਾਜ਼ਰ ਨੇ। ਭਾਵੇਂ ਕਿ ਸਮੇਂ ਦੀਆਂ ਸੂਈਆਂ ਸਾਨੂੰ ਇਜਾਜ਼ਤ ਨਹੀਂ ਦੇ ਰਹੀਆਂ, ਪਰ ਗਾਈਡ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡਾ ਖਿਆਲ ਰੱਖਦੇ ਨੇਗੇ ਤੇ ਸਾਡੇ ਨਾਲ ਨਾਲ ਚੱਲਣਗੇ ਗਾਈਡ ਸਾਹਿਬ। ਤੇ ਇਸ ਦੇ ਬਾਰੇ ਸਾਨੂੰ ਥੋੜੀ ਜਾਣਕਾਰੀ ਦਿੱਤੀ ਜਾਵੇ ਗੁਫਾ ਦੇ ਬਾਰੇ, ਨਾਲੇ ਨਾਲ ਨਾਲ ਥੋੜਾ ਅਸੀਂ ਚੱਲਦੇ ਚੱਲਦੇ ਹਾਂ।
ਮੈਂ ਦੱਸਣਾ ਚਾਹਾਂਗਾ, ਇਹ ਟਨਲ 5 ਕਿਲੋਮੀਟਰ ਲੰਬੀ ਹੈਗੀ ਹੈ, ਠੀਕ ਹੈ ਜੀ, ਤੇ ਇਹ 300 ਸਾਲ ਪੁਰਾਣੀ ਟਨਲ ਹੈਗੀ। ਤੇ ਆਓ ਅੱਗੇ ਵਧਦੇ ਹਾਂ ਜੀ।
ਹਾਂਜੀ, ਇਸ ਦੇ ਬਾਰੇ ਅਸੀਂ ਥੋੜੀ ਹੋਰ ਜਾਣਕਾਰੀ, ਆ ਜਾਓ ਫਿਰ।
5 ਕਿਲੋਮੀਟਰ ਦਾ ਸਾਹਮਣੇ ਲਿਖ ਰਹੀ।
ਹਾਂਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਗੁਫਾ ਦੀ ਲੰਬਾਈ ਬਹੁਤ ਜ਼ਿਆਦਾ ਹੈਗੀ ਤੇ ਇਸ ਲਈ ਸਾਡੇ ਗਾਈਡ ਸਾਹਿਬ ਵੀ ਹੁਣ ਬਿਲਕੁਲ ਭਿਆ ਕਰ ਚੁੱਕੇ ਆ, ਅੱਗੇ ਜਾਣ ਦੀ ਇਜਾਜ਼ਤ ਨਹੀਂ ਦੇ ਰਹੇ। ਤੇ ਇਸ ਦੇ ਬਾਰੇ ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹਾਂਗਾ ਕਿ ਸਮੇਂ ਦੀ ਘਾਟ ਦੇ ਕਾਰਨ ਸਾਨੂੰ ਅੱਜ ਦਾ ਪ੍ਰੋਗਰਾਮ ਇੱਥੇ ਰੋਕਣਾ ਪੈ ਰਿਹਾ ਜੀ। ਇਹ ਤੁਹਾਨੂੰ ਅਗਲੇ ਪ੍ਰੋਗਰਾਮ 'ਚ ਇਹਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਏਗੀ। ਅੱਜ ਦੇ ਵਾਸਤੇ ਇੰਨਾ ਹੀ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ NZ Vehlad Production ਤੇ ਆਪਣੇ ਕੈਮਰਾਮੈਨ ਸ਼ਿਵ ਕੁਮਾਰ ਜੀ ਦਾ। ਬਹੁਤ ਬਹੁਤ ਧੰਨਵਾਦ ਜੀ, thank you ਜੀ।
ਠੀਕ ਹੈ ਜੀ, ਧੰਨਵਾਦ ਗਾਈਡ ਸਾਹਿਬ ਤੁਹਾਡਾ ਬਹੁਤ ਬਹੁਤ। ਤੇ ਮੈਂ ਕੈਮਰਾਮੈਨ ਸ਼ਿਵਿੰਦਰ ਸਿੰਘ ਦੇ ਨਾਲ ਪਰਮੀਤ ਸਿੰਘ ਫਰੋਮ NZ Vehlad Production channel ਤੋਂ। ਜੁੜੇ ਰਹੋ ਸਾਡੇ ਚੈਨਲ ਦੇ ਨਾਲ ਹੋਰ ਵੀਡੀਓ ਦੇਖਣ ਲਈ।